ਦਿੱਤਿਆਂ
ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਗੁਰਮੁਖੋ, ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ। ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ। ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਪਾਵੇ ਸਾਰੀ ਹੀ ਸੰਗਤ ਸੂਝਵਾਨ ਆ, ਦੋਵੇਂ ਹੱਥ ਜੋੜ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਅਰਦਾਸ ਕਰਿਓ।
ਕੁਰਬਾਨੀਆਂ ਦਾ।
ਸੰਗਤ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ, ਆਪਣੇ ਲਈ ਨਹੀਂ ਤੇ ਸਾਡੇ ਗਰੀਬੜਿਆਂ ਲਈ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਆ ਤੂੜੀ ਦੇ ਭਰੇ ਸਿਰ ਆ, ਇਹ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ, ਗੁਰੂ ਪੰਥ ਦੇ ਲੇਖੇ ਲੱਗ ਜਾਣ। ਹੋਈਆਂ ਭੁੱਲਾਂ ਦੀ ਖਿਮਾ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ। ਇੱਕ ਬਾਪੂ ਜੀ ਮੈਨੂੰ ਮਾਨ ਭੇਜ ਕੇ ਗਏ ਸੀ, ਮਾਇਆ ਅਰਦਾਸ ਕਰਾਉਣ ਵਾਸਤੇ ਕਹਿ ਕੇ ਗਏ ਸੀ ਤੇ ਮੈਂ ਅਰਦਾਸ ਵੀ ਭੁੱਲ ਗਿਆ ਤੇ ਨਾਂ ਵੀ ਪਤਾ ਨਹੀਂ ਕਿਹਦਾ ਦੱਸ ਕੇ ਗਏ ਸੀ, ਕਿਉਂਕਿ ਅਸੀਂ ਕਦੇ ਨਾਂ ਲਿਆ ਨਹੀਂ ਕਿਸੇ ਦਾ। ਤੇ ਮੈਂ ਮਾਫੀ ਚਾਹੁੰਦਾ ਏ, ਜੇ ਜਾਂ ਤਾਂ ਉਹ ਪੈਸੇ ਵਾਪਸ ਲੈ ਲਿਓ ਮੈਥੋਂ ਬਾਅਦ ਚ ਸਟੇਜ ਤੋਂ ਉਤਰਦਿਆਂ ਸਾਰ, ਤੇ ਜਾਂ ਫਿਰ ਅਰਦਾਸ ਆਪੇ ਹੀ ਕਰ ਲਿਓ ਜੇ, ਕਿਉਂਕਿ ਅਰਦਾਸ ਤਾਂ ਉਹ ਆ ਜਿਹੜੀ ਆਪ ਕੀਤੀ ਜਾਵੇ। ਜਾਂ ਸੰਗਤੀ ਰੂਪ ਦੇ ਵਿੱਚ ਆਓ ਸਾਰੇ ਜਣੇ ਕਰ ਦਈਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ, ਝਾੜ ਸਾਹਿਬ ਵਾਲੇ ਮਹਾਂਪੁਰਖ ਘੋੜਿਆਂ ਸਮੇਤ ਪਹੁੰਚੇ ਆ, ਉਹਨਾਂ ਨੂੰ ਵੀ ਜੀਓ ਆਇਆਂ ਨੂੰ, ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ ਜਿਨ੍ਹਾਂ।
ਦਾ ਭਲਾ।